Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੇਂ ਰਿਕਰੂਟਮੈਂਟ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਆਰਆਰਬੀ ਨਾਰਥਰਨ ਰੇਲਵੇ ਦੀ ਜੋ ਗਰੁੱਪ ਸੀ ਤੇ ਗਰੁੱਪ ਡੀ ਦੀ ਆਨਲਾਈਨ ਫਾਰਮ ਆਏ ਨੇ, ਜਿਸ ਵਿੱਚ ਕਿ ਰੇਲਵੇ ਰਿਕਰੂਟਮੈਂਟ ਵੱਲੋਂ ਇਹ ਪੋਸਟ ਨਿਕਲੀ ਆ। 22 ਮਈ ਨੂੰ ਇਹ ਜੋ ਪੋਸਟ ਰਿਲੀਜ਼ਡ ਹੋਈਆਂ ਨੇ, ਜਿਸ ਵਿੱਚ ਕੁੱਲ 23 ਵੈਕੰਸੀਆਂ ਰਿਲੀਜ਼ਡ ਹੋਈਆਂ ਨੇ। ਤੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਕੁਆਲੀਫਿਕੇਸ਼ਨ ਇਹਨਾਂ ਰੱਖੀ ਗਈ ਹੈ, ਤੁਹਾਡੇ ਕੋਲ 10ਵੀਂ, 12ਵੀਂ ਜਾਂ ਫਿਰ ਆਈਟੀਆਈ ਪਾਸ ਹੋਣੀ ਜ਼ਰੂਰੀ ਹੈ, ਤਾਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਪੋਸਟ ਨੂੰ ਅਪਲਾਈ ਕਰਨ ਲਈ ਇੰਪੋਰਟੈਂਟ ਡੇਟਸ ਆ, 22 ਮਈ ਤੋਂ ਫਾਰਮ ਅਪਲਾਈ ਹੋ ਕੇ ਇਹ ਜੋ 22 ਜੂਨ ਤੱਕ ਅਪਲਾਈ ਹੋਣੇ ਨੇ, ਜਿਸ ਵਿੱਚ ਕਿ ਐਸਸੀ, ਐਸਟੀ, ਵੂਮੈਨ ਕੈਂਡੀਡੇਟ ਲਈ ਤੇ ਮਿਨੋਰਟੀ ਇਕਨੋਮਿਕਲੀ ਬੈਕਵਰਡ ਕਲਾਸ ਲਈ 200 ਰੁਪਏ ਫੀਸ ਆ ਤੇ ਬਾਕੀ ਸਾਰੇ ਕੈਂਡੀਡੇਟਸ ਲਈ 500 ਰੁਪਏ ਫੀਸ ਰੱਖੀ ਗਈ ਆ। ਤੇ ਇਸ ਨੂੰ ਅਪਲਾਈ ਕਰਨ ਜੋ ਏਜ ਲਿਮਿਟ ਆ, ਉਹ ਘੱਟੋ ਘੱਟ ਤੁਹਾਡੇ ਕੋਲ 18 ਸਾਲ ਦੀ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ 33 ਸਾਲ ਵਾਲੇ ਅਪਲਾਈ ਕਰ ਸਕਦੇ ਨੇ, ਜਿਸ ਵਿੱਚ ਕਿ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਰੂਲਸ ਦੇ ਮੁਤਾਬਿਕ ਹੋਊਗੀ। ਇਸ ਤੋਂ ਬਿਨਾਂ ਅਗਰ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਪੇ ਲੈਵਲ ਗਰੁੱਪ ਸੀ ਦਾ ਰਹਿਣ ਵਾਲਾ, ਉਹ ਲੈਵਲ 2 ਦਾ ਗਾ, ਜੋ ਕਿ ਇਹਨਾਂ ਨੇ ਰੂਲਸ ਬਣਾਇਆ ਗਾ ਉਸ ਦੇ ਅਕੋਰਡਿੰਗ ਹੈ, ਤੇ ਗਰੁੱਪ ਡੀ ਦਾ ਲੈਵਲ ਫਸਟ ਦੇ ਅਕੋਰਡਿੰਗ ਜੋ ਪੇ ਮੈਟ੍ਰਿਕਸ ਰਹਿਣ ਵਾਲਾ ਗਾ। ਸੋ ਤੁਸੀਂ ਚੈੱਕ ਕਰ ਲੈਣਾ ਗਾ। ਆਰਆਰਬੀ ਵੱਲੋਂ ਜੋ ਗਰੁੱਪ ਸੀ ਤੇ ਗਰੁੱਪ ਡੀ ਦੀਆਂ ਵੈਕੰਸੀ ਨਿਕਲੀਆਂ ਨੇ, ਇਸ ਵਿੱਚ ਗਰੁੱਪ ਸੀ ਦੀਆਂ ਪੰਜ ਪੋਸਟਾਂ ਨੇ ਤੇ ਇਸ ਤੋਂ ਬਿਨਾਂ ਜੋ ਗਰੁੱਪ ਡੀ ਦੀਆਂ ਨੇ, ਉਹ ਟੋਟਲ 18 ਪੋਸਟਾਂ ਨਿਕਲੀਆਂ ਨੇ। ਸੋ ਇਹ ਤੁਸੀਂ ਡਿਟੇਲ ਚੈੱਕ ਕਰ ਲੈਣੀ ਹੈ ਕਿ ਤੁਸੀਂ ਕਿਹੜੀ ਪੋਸਟ ਲਈ ਅਪਲਾਈ ਕਰਨਾ, ਗਰੁੱਪ ਸੀ ਲਈ ਕਰਨਾ ਹੈ ਜਾਂ ਫਿਰ ਗਰੁੱਪ ਡੀ ਲਈ ਅਪਲਾਈ ਕਰਨਾ ਹੈ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਰੋਜ਼ਾਨਾ ਨਵੀਂ ਨਵੀਂ ਆਉਂਦੀ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ, ਸੋ ਜਿਹੜੇ 10ਵੀਂ, 12ਵੀਂ ਆਈਟੀਆਈ ਪਾਸ ਨੇ, ਇਸ ਪੋਸਟ ਨੂੰ ਅਪਲਾਈ ਕਰ ਸਕਣ। ਘਰ ਬੈਠੇ ਤੁਸੀਂ ਸਾਡੇ ਕੋਲ ਆਪਣੀ ਪੋਸਟਾਂ ਨੂੰ ਅਪਲਾਈ ਕਰਵਾ ਸਕਦੇ ਹੋ। ਸਾਡੀ ਅਫੀਸ਼ੀਅਲ ਵੈਬਸਾਈਟ ਮੈਂਸ਼ਨ ਆ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਜੋ ਹੈ ਚੈੱਕ ਕਰ ਲੈਣੀ ਆ। ਤੇ ਇਸ ਤੋਂ ਬਿਨਾਂ ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ, ਨਾਲ ਹੀ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।